ਦਸਤਾਰ ਤਾਂ ਬਾਜ਼ਾਰ ਤੋਂ ਲੈ ਕੇ ਕੋਈ ਬੰਦਾ ਵੀ ਬੰਨ੍ਹ ਸਕਦਾ, ਪਰ ਦਸਤਾਰ ਦੀ ਅਹਿਮੀਅਤ ਨੂੰ ਸਮਝਣਾ ਬੜਾ ਜ਼ਰੂਰੀ ਹੈ।
ਹੂੰ ਹੂੰ
ਇਹ ਕੱਪੜਾ ਨਹੀਂ ਆ।
ਹੂੰ
ਇਹ ਸਾਨੂੰ ਲੱਗਦਾ ਵੀ ਦਸਤਾਰ ਬੜੀ ਸੋਹਣੀ ਲੱਗਦੀ ਇੱਕ ਫੈਸ਼ਨ ਆ, ਜਾਂ ਦਮਾਲਾ ਵੀ ਅੱਜਕੱਲ੍ਹ ਫੈਸ਼ਨ ਬਣਦਾ ਜਾ ਰਿਹਾ।
ਹੂੰ ਬਿਲਕੁਲ ਬਿਲਕੁਲ
ਇਹ ਕੋਈ ਫੈਸ਼ਨ ਨਹੀਂ ਆ। ਇਸ ਦਸਤਾਰ ਵਿੱਚ ਸਾਹਿਬ ਅਜੀਤ ਤੇ ਜੁਝਾਰ ਦਾ ਖੂਨ ਲੱਗਾ।
ਆਹ
ਸਾਨੂੰ ਲੱਗਦਾ ਅੱਠ ਮੀਟਰ ਦਾ ਕੱਪੜਾ ਜਿੱਥੋਂ ਮਰਜ਼ੀ ਲੈ ਕੇ, ਅਸਲ 'ਚ ਉਹ ਜਿਨ੍ਹਾਂ ਲੋਕਾਂ ਦੀ ਧਰਮ ਦੀ ਸਕੂਲਿੰਗ ਨਹੀਂ ਹੋਈ, ਉਹਨਾਂ ਦੇ ਮਾਤਾ ਪਿਤਾ ਨੇ ਵੀ ਉਹਨਾਂ ਨੂੰ ਵਿਰਸੇ 'ਚ ਨਹੀਂ ਦੱਸਿਆ ਸਾਡਾ ਵਿਰਸਾ ਕੀ ਹੈ।
ਜਿੱਥੋਂ ਮਰਜ਼ੀ ਲੈ। ਹੂੰ
ਬਹੁਤ ਚੰਦ ਬੰਦੇ ਜਿਹੜੇ ਹਨ ਜਾਂ ਜਿਨ੍ਹਾਂ ਨੂੰ ਆਲੇ ਦੁਆਲੇ ਤੋਂ ਵੀ ਇਦਾਂ ਦਾ ਕੋਈ ਗੁੜ੍ਹਤੀ ਦੇ ਵਿੱਚ ਨਹੀਂ ਮਿਲਿਆ, ਤੇ ਉਹ ਫਿਰ ਪੱਗ ਬੰਨ੍ਹ ਕੇ ਜਿਹੜੇ ਮਰਜ਼ੀ, ਉਹਨਾਂ ਨੂੰ ਆਪਾਂ ਅਕਸਰ ਹੀ ਨੈੱਟ ਤੇ ਸ਼ਬਦ ਆਉਂਦਾ ਵੀ ਪੱਗਾਂ 'ਚ ਸਿਰ ਜ਼ਰੂਰ ਫਸਾਇਆ, ਪਰ ਅਸਲ ਵਿੱਚ ਬੇਸਿਕ ਆਪਣੇ ਧਰਮ ਬਾਰੇ ਨਹੀਂ ਪਤਾ, ਤੇ ਉਹ ਬਸ ਜਿਵੇਂ ਦੀ ਹਵਾ ਆਉਂਦੀ ਉੱਧਰ ਤੁਰ ਪੈਂਦੀ।
ਹੂੰ ਹੂੰ ਹੂੰ
ਉਹ ਜਦੋਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਉਹਨਾਂ ਦੇ ਅੱਖਾਂ 'ਚ ਪਾਣੀ ਆ ਜਾਂਦਾ ਸੀ, ਤੇ ਅਸੀਂ ਉਹਨਾਂ ਦੇ ਬੈ- ਲਾਗੇ ਬੈਠੇ ਬੈਠੇ ਇਹ ਮਹਿਸੂਸ ਕਰਦੇ ਸੀ ਵੀ ਨਹੀਂ, ਅਸੀਂ ਅਸੀਂ ਆਪਣੇ ਜੀਵਨ ਦੇ ਵਿੱਚ ਜਿੰਨੇ ਜੋਗੇ ਹਾਂ ਸਿੱਖੀ ਜ਼ਰੂਰ ਕਮਾਵਾਂਗੇ।
ਬਿਲਕੁਲ। ਹੂੰ ਹੂੰ
ਸੋ ਮੇਰੇ ਖਿਆਲ ਉਹ ਦਾਦੀਆਂ, ਉਹ ਦਾਦੇ, ਉਹ ਮਾਂ, ਮਾਤਾ ਪਿਤਾ, ਤਾਇਆ ਤਾਈ, ਚਾਚਾ ਚਾਚੀ, ਉਹ ਜਿੰਨਾ ਘਰਾਂ 'ਚ ਅੱਜ ਵੀ ਹੈਗੇ ਆ ਨਾ, ਉੱਥੇ ਅੱਜ ਵੀ ਸਿੱਖੀ ਦੀ ਚੜ੍ਹਦੀ ਕਲਾ ਹੈ।
ਹੂੰ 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 ਜੀ
ਉਹ ਘਰ ਤੋਂ ਗੱਲ ਸ਼ੁਰੂ ਹੋਣੀ, ਅੱਛਾ ਜੀ, ਇੱਕ ਸ਼ਬਦ ਦੇ ਵਿੱਚ ਹੀ ਇਹ ਗੱਲ ਪੂਰੀ ਹੋ ਜਾਂਦੀ ਆ ਵੀ ਸਿੱਖਾਂ ਦਾ ਪ੍ਰਚਾਰ ਹੈ ਨਹੀਂ।
ਬਿਲਕੁਲ
ਜੇ ਹਰ ਘਰ ਦਾ ਮੁਖੀ ਆਪਣੇ ਪਰਿਵਾਰ ਦੇ ਚਾਰ ਪੰਜ ਮੈਂਬਰਾਂ ਨੂੰ ਸਿੱਖੀ ਨਾਲ ਜੋੜ ਲਏ, ਦੱਸੋ ਕਿਹੜੇ ਪਰਿਵਾਰ ਪ੍ਰਚਾਰ ਦੀ ਲੋੜ ਆ?
ਹੂੰ ਆਹ ਕਿਹੜੇ ਪ੍ਰਚਾਰ ਦੀ ਲੋੜ? ਬਿਲਕੁਲ।
ਸੋ ਇਸ ਕਰਕੇ ਗੁਰਦੁਆਰਾ ਸਾਹਿਬ ਜਾਣਾ, ਸੰਗਤ ਕਰਨੀ, ਕੀਰਤਨ ਸੁਣਨਾ ਮੁਬਾਰਕ ਹੈ, ਜਾਣਾ ਵੀ ਚਾਹੀਦਾ ਹੈ, ਪਰ ਆਪਣੇ ਘਰਾਂ ਦੇ ਮਾਹੌਲ ਉਹ ਦੇਖਣੇ ਲਾਜ਼ਮੀ ਹੈ ਵੀ ਸਾਡੇ ਘਰ 'ਚ ਕੀ ਚੱਲਦਾ।
ਹੂੰ ਹੂੰ ਹੂੰ
ਆਪਣੇ ਬੱਚਿਆਂ ਨੂੰ ਰੱਜ ਕੇ ਪਿਆਰ ਕਰਿਓ, ਪਰ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਇਹਨਾਂ ਬੱਚਿਆਂ ਤੋਂ ਕਿਸੇ ਨੇ ਆਪਣੇ ਚਾਰ ਪੁੱਤ ਵਾਰੇ ਆ।
ਆਹ ਵਾਰੇ ਆ, ਬਿਲਕੁਲ ਬਿਲਕੁਲ।
ਸੋ ਫਿਰ ਉਹ ਵੈਰਾਗ ਬਹੁਤ ਕੰਮ ਦਾ।
ਫੇਰ ਕੰਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਦੇਖ ਰਹੇ ਹੋ Surkhab Tv ਤੇ ਪਿਛਲਾ ਹਫਤਾ ਆਪਾਂ ਸ਼ਹੀਦੀਆਂ ਦੇ ਦਿਹਾੜੇ ਮਨਾ ਕੇ ਹਟੇ ਹਾਂ। ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਸਰਬੰਸ ਹੀ ਕੌਮ ਦੇ ਲੇਖੇ ਲਾ ਦਿੱਤਾ ਤੇ ਆਪਣਾ ਬਚਨ ਜਿਹੜਾ ਸੀ ਕਿ ਸਮਾਂ ਆਊਗਾ ਅਸੀਂ ਆਪਣਾ ਸਰਬੰਸ ਜਿਹੜਾ ਕੌਮ ਦੇ ਲੇਖੇ ਲਾ ਦਿਆਂਗੇ, ਉਹ ਗੁਰੂ ਸਾਹਿਬ ਨੇ ਬਚਨ ਪੂਰਾ ਕੀਤਾ। ਪਰ ਸਾਡੇ ਕੋਲੋਂ ਕੀ ਮੰਗਿਆ? ਅੱਜ ਦੇ ਸਿੱਖ ਦਾ ਕੀ ਫਰਜ਼ ਬਣਦਾ ਸੀ ਉਹਨਾਂ ਸ਼ਹਾਦਤਾਂ ਦੇ ਪ੍ਰਤੀ? ਕੀ ਗੁਰੂ ਸਾਹਿਬ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਸਾਡੇ ਵਾਸਤੇ, ਅਸੀਂ ਉਹਨਾਂ ਦਾ ਮੁੱਲ ਪਾਇਆ? ਆਓ ਕਰਦੇ ਹਾਂ ਗੱਲਬਾਤ। ਮੇਰੇ ਨਾਲ ਨੇ ਪੰਥ ਪ੍ਰਚਾਰਕ ਭਾਈ ਅਮਰਜੀਤ ਸਿੰਘ ਜੀ ਸੁਰ ਸਿੰਘ, ਪੌਣੇ ਫਤਿਹ ਸਾਂਝ ਵੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਰਿਐਕਸ਼ਨ ਤੁਹਾਡਾ ਇਹੋ ਹੀ, ਗੁਰੂ ਸਾਹਿਬ ਨੇ ਸਾਡੇ ਤੋਂ ਮੰਗਿਆ ਕੀ ਤੇ ਅਸੀਂ ਗੁਰੂ ਸਾਹਿਬ ਦੇ ਪ੍ਰਤੀ ਕੀ ਉਹਨਾਂ ਨੂੰ ਅਰਪਣ ਕਰ ਸਕਦੇ ਹਾਂ?
ਮੈਂ ਪਹਿਲਾਂ ਸਭ ਤੋਂ ਪਹਿਲਾਂ ਜਿੱਥੋਂ ਜਿੱਥੋਂ ਤੱਕ ਵੀ ਸਿੱਖ ਸੰਗਤਾਂ ਇਸ ਵੀਡੀਓ ਨੂੰ ਸੁਣ ਰਹੀਆਂ ਹੈ, ਸਾਹਿਬਜ਼ਾਦਿਆਂ ਦੀ ਉਸ ਮਹਾਨ ਸ਼ਹਾਦਤ ਨੂੰ, ਸਤਿਗੁਰੂ ਜੀ ਦੇ ਪ੍ਰਾਣਾਂ ਤੋਂ ਪਿਆਰੇ ਸਿੱਖ ਮਾਤਾ ਗੁਜਰ ਕੌਰ ਜੀ ਦੀ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰਦਾ ਹਾਂ ਅਤੇ ਅਰਦਾਸ ਕਰਦਾ ਅਕਾਲ ਪੁਰਖ ਵਾਹਿਗੁਰੂ ਅੱਗੇ ਕਿ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਦੀ ਇੰਨੀ ਵੱਡੀ ਘਾਲਣਾ ਦਾ, ਸ਼ਹਾਦਤ ਦਾ ਕੋਈ ਕਿਣਕਾ ਮਾਤਰ ਬਖਸ਼ਿਸ਼ ਸਾਡੀ ਝੋਲੀ ਵਿੱਚ ਪਵੇ।
ਜੀ ਜੀ ਹੂੰ ਜੀ।
ਅਸੀਂ ਆਪਣੀ ਕੌਮ ਨੂੰ, ਆਪਣੀ ਕੌਮ ਦੇ ਬੱਚਿਆਂ ਨੂੰ, ਪਨੀਰੀ ਨੂੰ ਦੱਸ ਸਕੀਏ, ਅਸੀਂ ਕੋਈ ਸੇਵਾ ਨਿਭਾ ਸਕੀਏ, ਕਿਉਂਕਿ ਸਤਿਗੁਰੂ ਜੀ ਦਾ ਸਾਡੇ ਤੇ ਬਹੁਤ ਵੱਡਾ ਅਹਿਸਾਨ ਹੈ।
ਹੂੰ
ਸੋ ਉਹਨਾਂ ਸ਼ਹਾਦਤਾਂ ਨੂੰ ਸਿਜਦਾ ਕਰਦੇ ਹਾਂ, ਸਾਡਾ ਸਿਰ ਝੁਕਦਾ।
ਜੀ।
ਦੂਜੀ ਬੇਨਤੀ ਜਿਹੜੀ ਤੁਸੀਂ ਕੀਤੀ ਹੈ, ਵੇਖੋ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਦੁਨੀਆ ਤੇ ਬਹੁਤ ਸਾਰੇ ਧਰਮ ਹੋਏ ਆ, ਸਾਰੇ ਹੀ ਸਤਿਕਾਰਯੋਗ ਆ।
ਹੂੰ ਹੂੰ
ਧਰਮ ਨੂੰ ਮੰਨਣ ਵਾਲਿਆਂ ਨੂੰ ਕਿਤੇ ਉਹਨਾਂ ਦੇ ਅਨੁਯਾਈ ਆਖਿਆ ਗਿਆ, ਕਿਤੇ ਉਹਨਾਂ ਦੀ ਉਮਤ ਆਖਿਆ ਗਿਆ, ਚੇਲੇ ਆਖਿਆ ਗਿਆ।
ਹੂੰ ਜੀ।
ਬੇਸ਼ੱਕ ਸਿੱਖ ਇਤਿਹਾਸ ਦੇ ਵਿੱਚ ਵੀ, ਸਿੱਖ ਸਰੋਤਾਂ 'ਚ ਵੀ ਚੇਲੇ ਸ਼ਬਦ ਮਿਲਦਾ।
ਹੂੰ
ਕਿਤੇ ਉਹਨਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਫਾਲੋਅਰਸ ਵੀ ਕਿਹਾ ਜਾਂਦਾ।
ਹੂੰ
ਪਰ ਪਹਿਲੇ ਇੱਕ ਰਹਿਬਰ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਕਿਉਂਕਿ ਦਸ ਪਾਤਸ਼ਾਹੀਆਂ ਇੱਕ ਹੀ ਜੋਤ ਨੇ।
ਬਿਲਕੁਲ।
ਸਤਿਗੁਰੂ ਜੀ ਪਹਿਲੇ ਉਹ ਮਹਾਨ ਰਹਿਬਰ ਨੇ ਜਿਨ੍ਹਾਂ ਨੇ ਆਪਣੇ ਧਰਮ ਨੂੰ ਮੰਨਣ ਵਾਲਿਆਂ ਨੂੰ ਆਪਣੇ ਪੁੱਤਰ ਧੀਆਂ ਕਿਹਾ ਹੈ ਤੇ ਖੁਦ ਇੱਕ ਬਾਪ ਹੋਣ ਦਾ ਜਿਹੜਾ ਦਰਜਾ ਦਿੱਤਾ।
ਹੂੰ ਜੀ। ਹੂੰ
ਤੇ ਅੱਜ ਵੀ ਜਿਹੜਾ ਕੋਈ ਭੈਣ ਭਾਈ ਅੰਮ੍ਰਿਤ ਛਕ ਕੇ, ਗੁਰਬਾਣੀ ਪੜ੍ਹ ਕੇ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਜੀਵਨ ਬਤੀਤ ਕਰਦਾ, ਤਾਂ ਬਿਲਕੁਲ ਇਹ ਗੱਲ ਮਹਿਸੂਸ ਕਰਦਾ ਜਿਹੜਾ ਮਾਣ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਕਿ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਸਾਹਿਬ ਕੌਰ ਤੇ ਵਾਸੀ ਅਨੰਦਪੁਰ ਸਾਹਿਬ।
ਹੂੰ ਜੀ।
ਸੋ ਇੱਕ ਬੜਾ ਵੱਡਾ ਮਾਣ ਆ।
ਹੂੰ
ਹੁਣ ਆਪਾਂ ਗੱਲ ਕਰਦੇ ਹਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ।
ਜੀ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਚਾਰ ਬੱਚੇ ਵਾਰ ਕੇ ਸਾਡੇ ਤੋਂ ਮੰਗਿਆ ਕੀ ਹੈ ਕਿ ਸਿੱਖਾ, ਮੈਂ ਤੇਰੇ ਬੱਚਿਆਂ ਦੇ ਵਿੱਚੋਂ ਆਪਣਾ ਫਤਿਹ ਸਿੰਘ ਵੇਖਣਾ ਚਾਹੁੰਦਾ।
ਹੂੰ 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 ਵਾਹ। ਆਹ ਹੂੰ
ਵੀ ਗੁਰੂ ਕਿਹਾ ਸਿੱਖਾ, ਮੈਂ ਜਦੋਂ ਤੇਰਾ ਛੋਟਾ ਜਿਹਾ ਬੱਚਾ ਗੁਰਦੁਆਰੇ ਆਵੇ, ਉਹਦੇ ਸਿਰ ਤੇ ਜੂੜਾ ਹੋਵੇ, ਉਹ ਫਤਿਹ ਬੁਲਾਉਂਦਾ ਹੋਵੇ, ਉਹ ਆਗਿਆਕਾਰੀ ਹੋਵੇ, ਬਾਣੀ ਨਾਲ ਜੁੜਿਆ ਹੋਵੇ, ਮੈਂ ਤੈਨੂੰ ਇੰਨਾ ਮਾਣ ਕਰਦਾ ਏ, ਮੈਂ ਤੇਰੇ ਬੱਚੇ ਚੋਂ ਆਪਣਾ ਫਤਿਹ ਸਿੰਘ ਵੇਖ ਲਵਾਂ, ਮੈਂ ਤੇਰੇ ਬੱਚਿਆਂ ਚੋਂ।
ਹੂੰ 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 ਫਤਿਹ ਸਿੰਘ ਵੇਖਾਂ। ਵਾਹ ਵਾਹ।
ਸੋ ਗੁਰੂ ਨੇ ਐਡਾ ਵੱਡਾ ਮਾਣ ਦਿੱਤਾ ਸਾਨੂੰ। ਜਦੋਂ ਇਤਿਹਾਸ ਦੀ ਉਹ ਕਿੰਨੀ ਪਿਆਰੀ ਘਟਨਾ ਹੈ, ਤਲਵੰਡੀ ਸਾਬੋ ਦੁਬਾਰਾ ਆ ਕੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਮਿਲਦੇ, ਬਹੁਤ ਪ੍ਰਚਲਿਤ ਘਟਨਾ ਹੈ ਇਤਿਹਾਸ।
ਹੂੰ ਜੀ ਜੀ ਜੀ।
ਉਹਨਾਂ ਆ ਕੇ ਪੁੱਛਿਆ ਵੀ ਮਹਾਰਾਜ ਛੋਟੇ ਨਹੀਂ ਦਿਸਦੇ, ਵੱਡੇ ਨਹੀਂ ਦਿਸਦੇ, ਕਿੱਥੇ ਆ?
ਹੂੰ
ਤੇ ਪਿਆਰੇ ਉਹ ਸਾਡੇ ਵਰਗੀ ਸੰਗਤ ਇਦਾਂ ਸਾਹਮਣੇ ਬੈਠੀ ਹੋਈ ਸੀ, ਗੁਰਸਿੱਖ ਬੈਠੇ ਹੋਏ ਸੀ।
ਵਾਹ।
ਤੇ ਸਤਿਗੁਰੂ ਜੀ ਨੇ ਸੰਗਤ ਵੱਲ ਹੱਥ ਕਰਕੇ ਆਖਿਆ, ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਤ ਚਾਰ, ਚਾਰ ਮੁਵੇ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ।
ਹੂੰ ਵਾਹ। ਜੀ ਬਿਲਕੁਲ। ਵਾਹ।
ਸੋ ਸਾਨੂੰ ਗੁਰੂ ਗੋਬਿੰਦ ਸਿੰਘ ਦਾ ਮਾਣ ਬਣਨਾ। ਇਤਿਹਾਸ ਦੀਆਂ ਕਿੰਨੀਆਂ ਘਟਨਾ ਤੁਸੀਂ ਸੁਣਦੇ ਹੋ, ਜਦੋਂ ਮਹਾਰਾਜ ਦੂਜੇ ਪਿਆਰੇ ਵਾਹਿਗੁਰੂ ਦੂਜੇ ਸਾਹਿਬਜ਼ਾਦੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਜੰਗ ਵਿੱਚ ਭੇਜਣ ਲੱਗੇ, ਉਸ ਵੇਲੇ ਵੀ ਇਤਿਹਾਸ ਕਹਿੰਦਾ ਭਾਈ ਦਇਆ ਸਿੰਘ ਨੇ ਆਖਿਆ ਮਹਾਰਾਜ ਦੋ ਪੁੱਤ ਸਰਸਾ ਤੇ ਵਿਛੜ ਗਏ ਤੇ ਦੋ ਪੁੱਤ ਜਿਹੜੇ, ਇੱਕ ਪੁੱਤ ਜਿਹੜਾ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੋਇਆ ਪਿਆ, ਇੱਕ ਹੀ ਤੁਹਾਡੇ ਕੋਲ ਬਚਿਆ, ਰੱਖ ਲਓ, ਤੁਹਾਡੀ ਕੁੱਲ ਚੱਲਦੀ ਰਹੇਗੀ।
ਹੂੰ ਹੂੰ ਜੀ। ਹੂੰ ਆਹ।
ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਮਾਣ ਕਰਦਿਆਂ ਆਖਿਆ ਸੀ, ਉਹ ਮੋਢੇ ਤੇ ਹੱਥ ਧਰਿਆ ਭਾਈ ਦਇਆ ਸਿੰਘ ਦੇ। ਮੈਂ ਸਮਝਦਾ ਉਹ ਭਾਈ ਦਇਆ ਸਿੰਘ ਇਕੱਲੇ ਦੇ ਮੋਢੇ ਤੇ ਹੱਥ ਨਹੀਂ ਧਰਿਆ, ਸਾਡੇ ਸਾਰਿਆਂ ਦੇ ਧਰਿਆ ਤੇ ਇਹ ਕਿਹਾ ਸੀ ਮੈਂ ਦਇਆ ਸਿੰਘ ਆ, ਤੇਰੇ ਵਿੱਚ ਤੇ ਜੁਝਾਰ ਸਿੰਘ ਵਿੱਚ ਕਦੇ ਫਰਕ ਨਹੀਂ ਸਮਝਿਆ।
ਹੂੰ ਹੂੰ ਫਰਕ ਨਹੀਂ ਸਮਝਿਆ। ਵਾਹ।
ਸੋ ਐਡਾ ਵੱਡਾ ਮਾਣ ਗੁਰੂ ਗੋਬਿੰਦ ਸਿੰਘ ਨੇ ਸਾਡੇ ਤੇ ਕੀਤਾ।
ਬਹੁਤ ਵੱਡਾ, ਬਹੁਤ ਵੱਡਾ ਜੀ।
ਹਾਂਜੀ
ਜੇ ਆਪਾਂ ਗੁਰੂ ਸਾਹਿਬ ਦੀ ਸ਼ਹਾਦਤਾਂ ਹੁੰਦੀਆਂ ਨੇ, ਸਾਰੇ ਸਾਰਾ ਪਰਿਵਾਰ ਗੁਰੂ ਸਾਹਿਬ ਦਾ ਲੇਖੇ ਲੱਗ ਗਿਆ, ਪਰ ਅੱਜ ਦਾ ਸਿੱਖ ਜਿਹੜਾ ਵਾ, ਆਪਾਂ ਕੁਰਬਾਨੀਆਂ ਭੁੱਲ ਬੈਠੇ ਆ। ਸਾਡੇ ਨੌਜਵਾਨ ਜਿਹੜੇ ਜਾਂਦੇ ਨੇ, ਉਹਨਾਂ ਦੀਆਂ ਸ਼ਕਲਾਂ ਜਿਹੜੀਆਂ ਕਿ ਫਤਿਹ ਸਿੰਘ ਨਾਲ ਰਲਦੀਆਂ ਨੇ ਵਾਕਈ?
ਬਿਲਕੁਲ ਜੀ, ਇਹੀ ਤਾਂ ਗੁਰੂ ਸਾਹਿਬ ਨੇ ਸਾਡੇ ਤੋਂ ਮੰਗਿਆ ਸੀ ਵੀ ਸਾਡਾ ਚਿਹਰਾ ਮੋਹਰਾ।
ਹੂੰ
ਅਸੀਂ ਸਵੇਰੇ ਜਦੋਂ ਤਿਆਰ ਹੁੰਨੇ ਆ ਆਪਣੇ ਘਰ, ਅਸੀਂ ਤਿਆਰ ਹੋ ਕੇ ਸ਼ੀਸ਼ੇ ਦੇ ਵਿੱਚ ਆਪਣੇ ਆਪ ਨੂੰ ਵੇਖੀਏ, ਜੋ ਸਾਡਾ ਵਿਰਸਾ ਸਾਨੂੰ ਦੱਸਦਾ, ਜੋ ਸਾਡੇ ਸ਼ਹੀਦਾਂ ਦੇ ਚਿਹਰੇ ਮੋਹਰੇ ਸਨ, ਕਿ ਅੱਜ ਸਾਡਿਆਂ ਸਿਰਾਂ ਤੇ ਦਸਤਾਰਾਂ ਹੈ।
ਹੂੰ। ਹੂੰ।
ਇੱਕ ਗੱਲ ਵੈਸੇ ਮੈਂ ਕਹਿਣੀ ਚਾਹੁੰਦਾ ਹਾਂ ਕਿ ਇੰਟਰਨੈਟ ਦਾ ਕਰਕੇ ਜਾਂ ਤੁਸੀਂ ਵੈਸੇ ਲਾ ਲਓ, ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਨਾਲੋਂ ਅੱਜ ਸਾਹਿਬਜ਼ਾਦਿਆਂ ਪ੍ਰਤੀ ਚੇਤਨਤਾ ਵਧੀ ਵੀ ਹੈ।
ਜੀ ਜੀ। ਹੂੰ। ਹੂੰ।
ਇਹ ਇੱਕ ਪੋਜ਼ਿਟਿਵ ਪੱਖ ਆ ਵੀ ਨੌਜਵਾਨਾਂ ਨੇ ਸੜਕਾਂ ਤੇ ਚਾਹੇ ਦੁੱਧ ਦੇ ਲੰਗਰ ਹੀ ਲਾਏ, ਉਹਨਾਂ ਦਸਤਾਰਾਂ ਸਜਾ ਕੇ, ਚਾਹੇ ਇੱਕ ਦਿਨ ਵੀ ਸਹੀ, ਕਾਫੀ ਅੱਗੇ ਨਾਲੋਂ ਫਰਕ ਪਿਆ ਹੈ।
ਹੂੰ। ਬਿਲਕੁਲ। ਹੂੰ। ਫਰਕ ਪਿਆ ਪਿਆ।
ਪਰ ਮੈਂ ਬੇਨਤੀ ਕਰਾਂਗਾ, ਸਿਰਫ ਸਾਹਿਬਜ਼ਾਦਿਆਂ ਦੀਆਂ ਫੋਟੋਆਂ ਸੈਂਡ ਕਰਨ ਨਾਲ ਜਾਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਮੈਸੇਜ ਜਾਂ ਸਟੇਟਸ ਲਾਉਣ ਨਾਲ ਗੱਲ ਨਹੀਂ ਬਣਨੀ।
ਹੂੰ। ਹੂੰ।
ਪਿਆਰਿਓ, ਹਰ ਘਰ ਘਰ ਦੇ ਵਿੱਚੋਂ ਫਤਿਹ ਸਿੰਘ ਦੇ ਝਲਕਾਰੇ ਪੈਣੇ ਚਾਹੀਦੇ।
ਵਾਹ।
ਫਤਿਹ ਸਿੰਘ ਘਰਾਂ ਚੋਂ ਦਿਸਣਾ ਚਾਹੀਦਾ, ਸਾਹਿਬਜ਼ਾਦਾ ਅਜੀਤ ਸਿੰਘ ਦਿਸਣਾ ਚਾਹੀਦਾ।
ਹੂੰ।
ਅੱਜ ਦਾ ਮਾਤਾ ਪਿਤਾ ਇਹ ਚਿੰਤਾ ਨਾ ਕਰੇ, ਕਿਉਂਕਿ ਜੇ ਅਸੀਂ ਸਾਹਿਬਜ਼ਾਦਿਆਂ ਦੇ ਜੀਵਨ ਤੋਂ ਸਿੱਖਿਆ ਲਈ ਹੁੰਦੀ, ਅੱਜ ਦੇ ਮਾਤਾ ਪਿਤਾ ਨੂੰ ਇਹ ਨਾ ਚਿੰਤਾ ਕਰਨੀ ਪੈਂਦੀ ਕਿ ਕਿਤੇ ਮੇਰਾ ਬੱਚਾ ਨਸ਼ੇੜੀ ਨਾ ਹੋ ਜਾਏ।
ਹੂੰ। ਹੂੰ। ਹੂੰ।
ਉਹਨੂੰ ਮਾਣ ਹੁੰਦਾ, ਮੇਰਾ ਬੱਚਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦਾ ਵਾਰਸ ਹੈ, ਇਹ ਗੁਰੂ ਦੀ ਸਿੱਖੀ ਕਮਾਏਗਾ, ਕਦੇ ਵੀ ਨਸ਼ਿਆਂ ਵਾਲੇ ਪਾਸੇ ਗਲਤ ਰਸਤੇ ਤੇ ਨਹੀਂ ਪਵੇਗਾ।
ਹੂੰ। ਹੂੰ। ਇੱਕ ਚੀਜ਼ ਹੋਰ ਹੈ ਇੱਥੇ ਸਿੰਘ ਸਾਹਿਬ, ਆਪਾਂ ਅਕਸਰ ਗੱਲਾਂ ਕਰਦੇ ਆਂ ਵੀ ਬੱਚੇ ਗੱਲਾਂ ਕਰਦੇ ਵੀ ਉਹ ਤੇ ਗੁਰੂ ਦੇ ਪੁੱਤਰ ਸੀਗੇ, ਅਸੀਂ ਥੋੜੀ ਉਹਨਾਂ ਵਰਗੇ ਬਣ ਸਕਦੇ ਹਾਂ, ਅਸੀਂ ਤਾਂ ਉਹਨਾਂ ਦੀ ਪੈਰ ਦੀ ਜੁੱਤੀ ਦੇ ਬਰਾਬਰ ਵੀ ਨਹੀਂ। ਜ਼ਿਆਦਾਤਰ ਇਹ ਗੱਲਾਂ ਵਿਚਰਦੀਆਂ ਨੇ ਸਾਡੇ ਘਰਾਂ।
ਅਸਲ ਵਿੱਚ ਇਹ ਜਿਹੜਾ ਸ਼ਬਦ ਆ ਨਾ, ਇਹ ਬਹਾਨੇਬਾਜ਼ੀ ਚੋਂ ਨਿਕਲਦਾ।
ਹੂੰ।
ਮੈਂ ਪਹਿਲਾਂ ਕਿੰਨੀਆਂ ਬੇਨਤੀਆਂ ਕੀਤੀਆਂ, ਆਪਾਂ ਦਸ ਉਦਾਹਰਨਾਂ ਗਿਣੀਆਂ ਇਤਿਹਾਸ ਦੀਆਂ ਵੀ ਗੁਰੂ ਜੀ ਨੇ ਸਾਨੂੰ ਵੀ ਆਪਣੇ ਪੁੱਤਰ ਹੀ ਕਿਹਾ।
ਬਿਲਕੁਲ ਬਿਲਕੁਲ।
ਇਹ ਸਾਡਾ ਇੱਕ ਬਹਾਨਾ ਹੈ, ਨਹੀਂ ਜੀ ਉਹ ਗੁਰੂ ਦੇ ਪੁੱਤਰ ਸਾਨੂੰ ਐਡਾ ਮਹਾਨ ਸਿਰ ਇਤਿਹਾਸ ਸਿਰਜ ਗਏ।
ਹੂੰ। ਹੂੰ।
ਤੁਸੀਂ ਬਾਕੀ ਸਿੱਖਾਂ ਦੀ ਗੱਲ ਲੈ ਲਓ, ਬਾਬਾ ਦੀਪ ਸਿੰਘ ਆਪਣੇ ਮਾਤਾ ਪਿਤਾ ਨਾਲ ਸਾਡੇ ਵਾਂਗ ਦਰਸ਼ਨ ਕਰਨ ਜਾਂਦੇ ਅਨੰਦਪੁਰ ਸਾਹਿਬ, ਤੇ ਉੱਥੋਂ ਦਾ ਮਾਹੌਲ ਵੇਖ ਕੇ ਸਿੱਖ ਗੁਰਬਾਣੀ ਪੜ੍ਹਦੇ, ਸ਼ਸਤਰ ਵਿੱਦਿਆ ਕਰਦੇ, ਗੁਰੂ ਪਿਤਾ ਦੀ ਗੋਦ ਵਿੱਚ ਬੈਠੇ ਕੁਝ ਦਿਨ ਤੇ ਮਾਤਾ ਪਿਤਾ ਨੂੰ ਕਹਿੰਦੇ ਮੈਨੂੰ ਇੱਥੇ ਹੀ ਛੱਡ ਜਾਓ।
ਜੀ। ਹੂੰ ਹੂੰ ਹੂੰ। ਇੱਥੇ ਛੱਡ ਜਾਓ। ਆਹ।
ਤੇ ਉਹ ਵੱਡੇ ਹੋ ਕੇ ਬਾਬਾ ਦੀਪ ਸਿੰਘ ਸ਼ਹੀਦ ਬਣੇ।
ਵਾਹ।
ਗੁਰੂ ਨੇ ਆਪਣੇ ਨਾਦੀ ਤੇ ਬਿੰਦੀ ਪੁੱਤਰ 'ਚ ਫਰਕ ਨਹੀਂ ਸਮਝਿਆ। ਜੇ ਅੱਜ ਦਾ ਸਿੱਖ, ਅੱਜ ਦਾ ਨੌਜਵਾਨ ਵੀਰ ਮੇਰਾ ਜਿਹੜਾ ਇਹ ਵੀਡੀਓ ਸੁਣ ਰਿਹਾ, ਜੇ ਉਹ ਕੋਸ਼ਿਸ਼ ਕਰੇਗਾ ਗੁਰੂ ਘਰ ਅਰਦਾਸ ਕਰਕੇ ਗੁਰਬਾਣੀ ਇਤਿਹਾਸ ਪੜ੍ਹਨਾ ਸ਼ੁਰੂ ਕਰੇ, ਤੇ ਗੁਰੂ ਦੀ ਕਿਰਪਾ ਉਹਦੇ ਤੇ ਵੀ ਵਰਤੇਗੀ ਜਿੰਨੀ ਕਿਰਪਾ ਅਜੀਤ ਸਿੰਘ ਤੇ ਵਰਤੀ।
ਨਹੀਂ ਸਮਝਿਆ। ਹੂੰ। ਹੂੰ।
ਮਹਾਰਾਜ ਨੇ ਆਖਿਆ ਨਾ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ।
ਜੀ। ਦਿਓ ਮੈਂ ਸਾਰਾ, ਬਿਲਕੁਲ।
ਇਹ ਸਾਡੇ ਭਰੋਸੇ 'ਚ ਕਮੀ ਆ, ਸਾਨੂੰ ਆਪਣੇ ਆਪ 'ਚ ਕਮੀਆਂ ਦਿਸਦੀਆਂ ਤੇ ਅਸੀਂ ਕਹਿ ਦਿੰਦੇ ਨਹੀਂ ਜੀ ਉਹ ਤੇ ਸਤਿਗੁਰੂ ਆਪ ਸਨ, ਉਹਨਾਂ ਦੇ ਬੱਚੇ ਸੀ।
ਹੂੰ। ਹੂੰ। ਹੂੰ।
ਦੱਸੋ, ਜਦੋਂ ਗੁਰੂ ਨੇ ਸਾਨੂੰ ਆਪਣੇ ਪੁੱਤਰ ਧੀਆਂ ਕਿਹਾ, ਤੇ ਪੁੱਤਰ ਕਿਹਦੇ ਵਰਗਾ ਬਣਦਾ?
ਹੂੰ। ਹੂੰ।
ਬਾਪ ਵਰਗਾ।
ਬਾਪ ਵਰਗਾ।
ਪੁੱਤਰ ਬਾਪ ਵਰਗਾ ਹੀ ਹੋਵੇ ਤੇ ਉਹ ਜੱਗ ਤੇ ਸ਼ੋਭਾ ਪਾਉਂਦਾ।
ਬਿਲਕੁਲ।
ਤੇ ਅਸੀਂ ਨਿਮਾਣੇ ਆ, ਨਿਗੁਣੇ ਆ, ਸਾਡੇ 'ਚ ਲੱਖ ਕਮੀਆਂ ਹੋ ਸਕਦੀਆਂ, ਅਸੀਂ ਕਹਿ ਸਕਦੇ ਆ, ਪਰ ਇਹ ਬਹਾਨੇਬਾਜ਼ੀ ਨਾ ਬਣਾਈਏ ਵੀ ਅਸੀਂ ਸਿੱਖੀ ਨਹੀਂ ਕਮਾ ਸਕਦੇ ਜਾਂ ਅਸੀਂ ਇਸ ਰਸਤੇ ਤੇ ਨਹੀਂ ਚੱਲ ਸਕਦੇ।
ਹੂੰ। ਹੂੰ।
ਅੱਜ ਵੀ ਬਹੁਤ ਸਿੱਖ ਸੰਗਤਾਂ ਹਨ, ਬਹੁਤ ਪਿਆਰੇ ਹਨ ਗੁਰੂ ਕੇ, ਜਿਹੜੇ ਉਹਨਾਂ ਰਸਤਿਆਂ ਤੇ ਚੱਲ ਕੇ ਗੁਰੂ ਦੇ ਸਿਧਾਂਤ ਨੂੰ ਸਮਝ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਆਪਣਾ ਜੀਵਨ ਬਤੀਤ ਕਰ ਰਹੇ।
ਹੂੰ। ਜੀ, ਇੱਕ ਚੀਜ਼ ਹੋਰ ਆ ਕਿ ਤੁਸੀਂ ਵੀ ਦੇਖਿਆ ਹੋਣੀ ਆ ਸੋਸ਼ਲ ਮੀਡੀਆ ਤੇ ਅਕਸਰ ਵੀਡੀਓ ਵਾਇਰਲ ਹੁੰਦੀਆਂ ਰਹੀਆਂ ਨੇ ਕਿ ਦਸਤਾਰਾਂ ਵਾਲੇ ਜਿਹੜੇ ਉਹ ਵੀ ਢੋਲ ਢਮੱਕਾ ਬਣਾ ਕੇ ਉਹ ਵੀ ਕ੍ਰਿਸਚਨ ਭਾਈਚਾਰੇ ਦਾ ਮੁਬਾਰਕ ਉਹਨਾਂ ਨੂੰ ਮਨਾਉਣ ਆਪਣਾ, ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਮਨਾਉਣ, ਪਰ ਇਹਨਾਂ ਦਿਨਾਂ ਦੇ ਵਿੱਚ ਸਾਡੇ ਦਸਤਾਰਾਂ ਵਾਲੇ ਵੀਰ ਉੱਧਰ ਜਾ ਕੇ ਭੰਗੜੇ ਪਾ ਕੇ ਡੀਜੇ ਲਾ ਕੇ ਤੇ ਕ੍ਰਿਸਮਸ ਡੇ ਮਨਾਇਆ ਜਾ ਰਿਹਾ, ਉਹ ਵੀਡੀਓ ਵਾਇਰਲ ਹੋ ਰਹੀਆਂ, ਲੋਕ ਗੱਲਾਂ ਵੀ ਕਰ ਰਹੇ ਨੇ, ਪਰ ਫਿਰ ਵੀ ਸਮਝ ਨਹੀਂ ਆ ਰਹੀ।
ਹੂੰ ਹੂੰ ਇੱਥੇ ਨਾ ਮੈਨੂੰ ਉਹ ਅਨੰਦਪੁਰ ਸਾਹਿਬ ਜੀ ਦੀ ਅਨੰਦਪੁਰ ਸਾਹਿਬ ਦੀ ਉਹ ਘਟਨਾ ਯਾਦ ਆਉਂਦੀ ਆ, ਜਦੋਂ ਮਹਾਰਾਜ ਨੇ ਖੋਤੇ ਤੇ ਸ਼ੇਰ ਦੀ ਖੱਲ ਪਾਈ ਸੀ।
ਹੂੰ ਜੀ।
ਕਿਉਂਕਿ ਜਿਹੜੀ ਦਸਤਾਰ ਆ ਨਾ, ਦਸਤਾਰ ਤਾਂ ਬਾਜ਼ਾਰ ਤੋਂ ਲੈ ਕੇ ਕੋਈ ਬੰਦਾ ਵੀ ਬੰਨ੍ਹ ਸਕਦਾ, ਪਰ ਦਸਤਾਰ ਦੀ ਅਹਿਮੀਅਤ ਨੂੰ ਸਮਝਣਾ ਬੜਾ ਜ਼ਰੂਰੀ ਹੈ।
ਹੂੰ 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 ਬਹੁਤ ਜ਼ਰੂਰੀ, ਬਿਲਕੁਲ।
ਮੈਂ ਪਿਛਲੇ ਸਾਲ ਵੀ ਇੱਕ ਇੰਟਰਵਿਊ 'ਚ ਬੋਲਿਆ ਸੀ ਕਿ ਇਹ ਕੱਪੜਾ ਨਹੀਂ ਆ, ਇਹ ਸਾਨੂੰ ਲੱਗਦਾ ਵੀ ਦਸਤਾਰ ਬੜੀ ਸੋਹਣੀ ਲੱਗਦੀ, ਇੱਕ ਫੈਸ਼ਨ ਆ, ਜਾਂ ਦਮਾਲਾ ਵੀ ਅੱਜਕੱਲ੍ਹ ਫੈਸ਼ਨ ਬਣਦਾ ਜਾ ਰਿਹਾ।
ਹੂੰ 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 ਬਿਲਕੁਲ ਬਿਲਕੁਲ।
ਇਹ ਕੋਈ ਫੈਸ਼ਨ ਨਹੀਂ ਆ। ਇਸ ਦਸਤਾਰ ਵਿੱਚ ਸਾਹਿਬ ਅਜੀਤ ਤੇ ਜੁਝਾਰ ਦਾ ਖੂਨ ਲੱਗਾ।
ਆਹ
ਸਾਨੂੰ ਲੱਗਦਾ ਅੱਠ ਮੀਟਰ ਦਾ ਕੱਪੜਾ ਜਿੱਥੋਂ ਮਰਜ਼ੀ ਲੈ ਕੇ, ਅਸਲ 'ਚ ਉਹ ਜਿਨ੍ਹਾਂ ਲੋਕਾਂ ਦੀ ਧਰਮ ਦੀ ਸਕੂਲਿੰਗ ਨਹੀਂ ਹੋਈ, ਉਹਨਾਂ ਦੇ ਮਾਤਾ ਪਿਤਾ ਨੇ ਵੀ ਉਹਨਾਂ ਨੂੰ ਵਿਰਸੇ 'ਚ ਨਹੀਂ ਦੱਸਿਆ ਸਾਡਾ ਵਿਰਸਾ ਕੀ ਹੈ।
ਜਿੱਥੋਂ ਮਰਜ਼ੀ ਲੈ। ਹੂੰ
ਬਹੁਤ ਚੰਦ ਬੰਦੇ ਜਿਹੜੇ ਹਨ ਜਾਂ ਜਿਨ੍ਹਾਂ ਨੂੰ ਆਲੇ ਦੁਆਲੇ ਤੋਂ ਵੀ ਇਦਾਂ ਦਾ ਕੋਈ ਗੁੜਤੀ ਦੇ ਵਿੱਚ ਨਹੀਂ ਮਿਲਿਆ, ਤੇ ਉਹ ਫਿਰ ਪੱਗ ਬੰਨ੍ਹ ਕੇ ਜਿਹੜੇ ਮਰਜ਼ੀ, ਉਹਨਾਂ ਨੂੰ ਆਪਾਂ ਅਕਸਰ ਹੀ ਨੈੱਟ ਤੇ ਸ਼ਬਦ ਆਉਂਦਾ ਵੀ ਪੱਗਾਂ 'ਚ ਸਿਰ ਜ਼ਰੂਰ ਫਸਾਇਆ, ਪਰ ਅਸਲ ਵਿੱਚ ਬੇਸਿਕ ਆਪਣੇ ਧਰਮ ਬਾਰੇ ਨਹੀਂ ਪਤਾ, ਤੇ ਉਹ ਬਸ ਜਿਵੇਂ ਦੀ ਹਵਾ ਆਉਂਦੀ ਉਧਰ ਤੁਰ ਪੈਂਦੇ ਆ।
ਹੂੰ ਹੂੰ ਜੇ ਆਪਾਂ ਜਾਣਾ ਹੋਵੇ ਕਮੀਆਂ ਕਿੱਥੇ ਰਹਿ ਗਈਆਂ? ਪ੍ਰਚਾਰ ਤਾਂ ਬਹੁਤ ਹੋਇਆ ਸਾਡਾ। ਪਹਿਲਾਂ ਤੇ ਕਿਤੇ ਹੁੰਦਾ ਸੀ ਨਾ, ਲੋਕ ਗੱਲ ਵੀ ਕਰਦੇ ਹੁੰਦੇ ਸੀ ਕਿ ਯਾਰ ਸਾਡਾ ਪ੍ਰਚਾਰ ਨਹੀਂ ਹੈਗਾ। ਹੁਣ ਤਾਂ ਪ੍ਰਚਾਰ ਦੀ ਵੀ ਕੋਈ ਕਮੀ ਨਹੀਂ, ਹੁਣ ਕਮੀ ਕਿਉਂ ਨਜ਼ਰ ਆਉਂਦੀ ਹੈ?
ਹੁਣ ਕਮੀ ਆਉਂਦੀ ਆ ਜੀ, ਪਹਿਲੀ ਤਾਂ ਗੱਲ ਆ ਪਦਾਰਥਵਾਦ ਦਾ ਯੁੱਗ ਆ।
ਹੂੰ
ਤੁਸੀਂ ਲੋਕਾਂ ਦਾ ਨਜ਼ਰੀਆ, ਐਟੀਟਿਊਡ ਵੇਖੋ ਕਿੰਨਾ ਚੇਂਜ ਹੋਇਆ।
ਹੂੰ ਹੂੰ
ਹਰ ਬੰਦੇ ਤੇ ਵਿੱਚ ਪੈਸੇ ਦੀ ਦੌੜ ਲੱਗੀ। ਪੈਸਾ ਬਹੁਤ ਵੱਡੀ ਚੀਜ਼ ਆ, ਸਿੱਖ ਦਾ ਘਰ ਸੋਹਣਾ, ਕਾਰੋਬਾਰ ਵਧੀਆ ਹੋਣਾ ਚਾਹੀਦਾ, ਪਰ ਹਰ ਬੰਦੇ 'ਚ ਇਸ ਕਦਰ ਪੈਸੇ ਦੀ ਦੌੜ ਲੱਗੀ ਆ, ਲੋਕ ਆਪਣੇ ਬੱਚਿਆਂ ਨੂੰ ਟਾਈਮ ਦੇ ਕੇ ਤਿਆਰ ਨਹੀਂ ਆ।
ਹੂੰ ਹੂੰ ਹੂੰ
ਪ੍ਰਚਾਰ ਠੀਕ ਹੈ, ਕੀਰਤਨ ਦਰਬਾਰ ਵੀ ਮੁਬਾਰਕ ਹੈ, ਗੁਰਮਤਿ ਕੈਂਪ ਵੀ ਮੁਬਾਰਕ ਹੈ, ਸਮਾਗਮ, ਜੋੜ ਮੇਲੇ ਸਭ ਕੁਝ ਠੀਕ ਹੈ, ਪਰ ਜਿੰਨਾ ਚਿਰ ਘਰਾਂ ਪਰਿਵਾਰਾਂ ਦੇ ਮੁਖੀ, ਜੇ ਸਾਡੇ ਦਾਦੀ ਜੀ ਨੇ ਸਾਨੂੰ ਬਚਪਨ ਤੋਂ ਹੀ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣਾਈਆਂ, ਜਦੋਂ ਉਹ ਗੱਲ ਕਰਦੇ ਸੀ ਨਾ, ਮੈਨੂੰ ਇੱਕ ਵਾਰ ਕਿਸੇ ਨੇ ਪੁੱਛਿਆ ਵੀ ਤੁਹਾਡੀ ਸਕੂਲਿੰਗ ਕਿਹਨੇ ਕੀਤੀ, ਮੈਂ ਕਿਹਾ ਮੇਰੇ ਦਾਦੀ ਜੀ ਨੇ।
ਹੂੰ ਜੀ। ਹੂੰ ਹੂੰ ਹੂੰ
ਉਹ ਹੈਰਾਨ ਰਹਿ ਗਏ, ਕੋਈ ਵਡਿਆਈ ਨਹੀਂ ਹੈ।
ਹੂੰ
ਉਹ ਜਦੋਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਉਹਨਾਂ ਦੇ ਅੱਖਾਂ 'ਚ ਪਾਣੀ ਆ ਜਾਂਦਾ ਸੀ, ਤੇ ਅਸੀਂ ਉਹਨਾਂ ਦੇ ਬੈ ਲਾਗੇ ਬੈਠੇ ਬੈਠੇ ਮਹਿਸੂਸ ਕਰਦੇ ਸੀ ਵੀ ਨਹੀਂ, ਅਸੀਂ ਅਸੀਂ ਆਪਣੇ ਜੀਵਨ ਦੇ ਵਿੱਚ ਜਿੰਨੇ ਜੋਗੇ ਹਾਂ ਸਿੱਖੀ ਜ਼ਰੂਰ ਕਮਾਵਾਂਗੇ।
ਬਿਲਕੁਲ। ਹੂੰ ਹੂੰ
ਸੋ ਮੇਰੇ ਖਿਆਲ ਉਹ ਦਾਦੀਆਂ, ਉਹ ਦਾਦੇ, ਉਹ ਮਾਂ, ਮਾਤਾ ਪਿਤਾ, ਤਾਇਆ ਤਾਈ, ਚਾਚਾ ਚਾਚੀ, ਉਹ ਜਿੰਨਾ ਘਰਾਂ 'ਚ ਅੱਜ ਵੀ ਹੈਗੇ ਆ ਨਾ, ਉੱਥੇ ਅੱਜ ਵੀ ਸਿੱਖੀ ਦੀ ਚੜ੍ਹਦੀ ਕਲਾ ਹੈ।
ਹੂੰ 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 ਜੀ
ਉਹ ਘਰ ਤੋਂ ਗੱਲ ਸ਼ੁਰੂ ਹੋਣੀ, ਅੱਛਾ ਜੀ, ਇੱਕ ਸ਼ਬਦ ਦੇ ਵਿੱਚ ਹੀ ਇਹ ਗੱਲ ਪੂਰੀ ਹੋ ਜਾਂਦੀ ਆ ਵੀ ਸਿੱਖਾਂ ਦਾ ਪ੍ਰਚਾਰ ਹੈ ਨਹੀਂ।
ਬਿਲਕੁਲ।
ਜੇ ਹਰ ਘਰ ਦਾ ਮੁਖੀ ਆਪਣੇ ਪਰਿਵਾਰ ਦੇ ਚਾਰ ਪੰਜ ਮੈਂਬਰਾਂ ਨੂੰ ਸਿੱਖੀ ਨਾਲ ਜੋੜ ਲਏ, ਦੱਸੋ ਕਿਹੜੇ ਪਰਿਵਾਰ ਪ੍ਰਚਾਰ ਦੀ ਲੋੜ ਆ?
ਹੂੰ ਆਹ ਕਿਹੜੇ ਪ੍ਰਚਾਰ ਦੀ ਲੋੜ? ਬਿਲਕੁਲ।
ਸੋ ਇਸ ਕਰਕੇ ਗੁਰਦੁਆਰਾ ਸਾਹਿਬ ਜਾਣਾ, ਸੰਗਤ ਕਰਨੀ, ਕੀਰਤਨ ਸੁਣਨਾ ਮੁਬਾਰਕ ਹੈ, ਜਾਣਾ ਵੀ ਚਾਹੀਦਾ ਹੈ, ਪਰ ਆਪਣੇ ਘਰਾਂ ਦੇ ਮਾਹੌਲ ਉਹ ਦੇਖਣੇ ਲਾਜ਼ਮੀ ਹੈ ਵੀ ਸਾਡੇ ਘਰ 'ਚ ਕੀ ਚੱਲਦਾ।
ਹੂੰ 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 ਇੱਕ ਨਾ ਅਖੀਰ ਵਿੱਚ ਆਪਾਂ ਇਹ ਚੀਜ਼ ਤੇ ਜ਼ਰੂਰ ਗੌਰ ਕਰਾਂਗੇ ਕਿ ਇੱਕ ਤਕਬਾ ਉਹ ਆ ਜਿਹੜਾ ਕਹਿੰਦਾ ਵਾ ਵੀ ਵੈਰਾਗਮਈ ਦਿਨ ਚੱਲ ਰਿਹਾ ਹਨਾ, ਤਬਕਾ, ਇੱਕ ਤਬਕਾ ਉਹ ਆ ਜਿਹੜਾ ਵੈਰਾਗਮਈ ਦਿਨ ਚੱਲਦੇ ਆ ਤੇ ਸਾਡਾ ਯਾਰ ਸਾਡੀਆਂ ਧਾਈ ਨਿਕਲਦੀਆਂ, ਤੇ ਇੱਕ ਉਹ ਆ ਸਿੰਘ ਜਿਹੜੇ ਕਹਿੰਦੇ ਯਾਰ ਅਸੀਂ ਤਾਂ ਵਿਜੇ ਦਿਵਸ ਮਨਾਉਣੇ ਆ, ਸਾਡਾ ਤਾਂ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਕਿਉਂਕਿ ਗੁਰੂ ਨੇ ਸਾਨੂੰ ਦੁੱਖ ਤੇ ਸੁੱਖ ਵਿੱਚ ਇੱਕ ਸਮਾਨ ਰੱਖਿਆ।
ਹੂੰ
ਤੇ ਇੱਕ ਪ੍ਰਚਾਰਕ ਹੋਣ ਦੇ ਨਾਤੇ ਜੇ ਤੁਹਾਡੇ ਤੋਂ ਜਾਣਨਾ ਹੋਵੇ ਕਿ ਵਾਕਈ ਸਿੱਖ ਨੂੰ ਵੈਰਾਗਮਈ ਹੋਣਾ ਚਾਹੀਦਾ ਕਿ ਜਾਂ ਫਿਰ ਚੜ੍ਹਦੀ ਕਲਾ ਦਾ ਪ੍ਰਤੀਕ ਹੀ ਰਹਿਣਾ ਚਾਹੀਦਾ ਸ਼ਹਾਦਤਾਂ ਦੇ ਦਿਨਾਂ 'ਚ, ਅਖੀਰ ਵਿੱਚ ਇਹੀ ਆਪਾਂ ਜਾਣਨਾ ਜਾਣਾਂਗੇ।
ਹੂੰ ਹਾਂਜੀ ਗੁਰਦਿਆਲ ਸਿੰਘ ਜੀ, ਇਹਦੇ ਵਿੱਚ ਵੀ ਦੋ ਵਿਚਾਰਾਂ।
ਹੂੰ
ਪਹਿਲੀ ਦੇ ਵਿਚਾਰ ਆ ਵੀ ਚਲੋ ਜੇ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਗੁਰੂ ਦੇ ਸਾਹਿਬਜ਼ਾਦਿਆਂ ਦਾ ਵੈਰਾਗ ਆਉਂਦਾ, ਬਹੁਤ ਵਧੀਆ ਸਵਾਲ ਆ ਤੁਹਾਡਾ ਵੀ ਅਸੀਂ ਕਹਿੰਦੇ ਖੁਸ਼ੀ ਦਾ ਪ੍ਰੋਗਰਾਮ ਵੀ ਕੋਈ ਨਹੀਂ ਕਰਨਾ ਚਾਹੀਦਾ, ਠੀਕ ਹੈ ਜੀ, ਢੋਲ ਢਮੱਕੇ ਨਹੀਂ ਵਜਾਉਣੇ ਚਾਹੀਦੇ ਇਹਨਾਂ ਦਿਨਾਂ ਦੇ ਵਿੱਚ।
ਬਿਲਕੁਲ ਜੀ। ਹੂੰ
ਇਹ ਇਹਦਾ ਅਰਥ ਪਤਾ ਕੀ ਹੈ? ਜਿਹੜਾ ਸਾਡੇ ਬਜ਼ੁਰਗਾਂ ਨੇ ਜਾਂ ਸਾਡਾ ਇਤਿਹਾਸ, ਗੁਰਬਾਣੀ, ਪਤਾ ਇਹਦੇ ਬਾਰੇ ਸਾਨੂੰ ਕੀ ਪ੍ਰੇਰਨਾ ਦਿੰਦੀ ਵੀ ਅਸੀਂ ਇਹਨਾਂ ਦਿਨਾਂ ਵਿੱਚ ਆਪਣੇ ਆਪ ਨੂੰ ਫ੍ਰੀ ਰੱਖ ਕੇ ਅਸੀਂ ਰੋਜ਼ਾਨਾ ਗੁਰਦੁਆਰੇ ਜਾਣਾ ਹੈ, ਬਾਣੀ ਪੜ੍ਹਨੀ ਹੈ, ਪਰ ਅਸੀਂ ਇਹਨਾਂ ਦਿਨਾਂ ਵਿੱਚ ਉਚੇਚੇ ਤੌਰ ਤੇ ਸਾਹਿਬਜ਼ਾਦਿਆਂ ਨੂੰ ਚੇਤੇ ਕਰਨਾ, ਆਪ ਇਤਿਹਾਸ ਨਾਲ ਜੁੜਨਾ ਤੇ ਆਪਣੇ ਬੱਚਿਆਂ ਨੂੰ ਜੋੜਨਾ, ਇਹ ਇਹਦਾ ਪੱਖ ਆ।
ਹੂੰ ਬਿਲਕੁਲ ਹੂੰ ਹਾਂ, ਬੱਚਿਆਂ ਨੂੰ ਜੋੜਨਾ। ਹੂੰ
ਹੁਣ ਜੇ ਕੋਈ ਬੰਦਾ ਸੱਤ ਦਿਨ ਵਿਰਲਾਪ ਹੀ ਕਰੀ ਜਾਵੇ ਪਰ ਸਾਹਿਬਜ਼ਾਦਿਆਂ ਦੇ ਇਤਿਹਾਸ ਤੋਂ ਜਾਣੂ ਨਾ ਹੋਵੇ ਜਾਂ ਉਹਦੇ ਅੰਦਰ ਸਿੱਖੀ ਅਸੂਲ ਨਹੀਂ ਆ, ਤੇ ਮੈਂ ਸੰਗਤ ਨੂੰ ਅਕਸਰ ਹੀ ਬੇਨਤੀ ਕਰਦਾ ਹੁੰਦਾ ਵੀ ਤੁਹਾਡਾ ਜਿਹੜਾ ਵੈਰਾਗ ਤੇ ਵਿਰਲਾਪ ਆ ਨਾ, ਇਹ ਇਸ ਕਦਰ ਦਾ ਵੀ ਜਿਵੇਂ ਤੁਸੀਂ ਆਪਣੇ ਸਮਾਜ ਦੇ ਵਿੱਚ, ਆਪਣੇ ਪਿੰਡ, ਸ਼ਹਿਰ, ਮੁਹੱਲੇ 'ਚ ਕਿਸੇ ਦੇ ਘਰ ਗਏ ਹੋ, ਉੱਥੇ ਕਿਸੇ ਦਾ ਕੋਈ ਚਲਾਣਾ ਕੀਤਾ ਤੇ ਤੁਹਾਨੂੰ ਵੇਖ ਕੇ ਦੁੱਖ ਆ ਰਿਹਾ।
ਹੂੰ ਹੂੰ ਬਿਲਕੁਲ ਆਹ ਹੂੰ ਜੀ।
ਅਦਰਵਾਈਜ਼ ਅਸੀਂ ਉਹਨਾਂ ਦੇ ਘਰੋਂ ਜਦੋਂ ਵਾਪਸ ਆਉਂਦੇ ਆ ਤੇ ਸਾਰਾ ਕੁਝ ਜ਼ਿੰਦਗੀ 'ਚ ਉਦਾਂ ਚੱਲਦਾ।
ਹੂੰ
ਇਦਾਂ ਨਹੀਂ ਆ। ਇਸ ਵੈਰਾਗ ਨੂੰ ਸਿੱਖੀ, ਜੇ ਤੇ ਇਹ ਵੈਰਾਗ ਸਿੱਖੀ ਭਾਵਨਾ 'ਚ ਬਦਲਿਆ ਜਾਂਦਾ, ਜੇ ਤਾਂ ਮੈਨੂੰ ਸ਼ਹੀਦੀ ਹਫ਼ਤਾ ਲੰਘਣ ਤੋਂ ਬਾਅਦ ਵੀ ਯਾਦ ਆ ਵੀ ਮੇਰੇ ਗੁਰੂ ਦੇ ਪੁੱਤਰ ਇਦਾਂ ਸ਼ਹੀਦ ਹੋਏ, ਗੁਰੂ ਨੇ ਮੇਰੇ ਤੋਂ ਬੱਚੇ ਵਾਰੇ, ਤੇ ਹੁਣ ਮੈਂ ਕਿਸੇ ਨਾਲ ਕੋਈ ਧੋਖਾ ਨਹੀਂ ਕਰਨਾ, ਮੈਂ ਮੜੀਆਂ ਕਬਰਾਂ ਤੇ ਮੱਥਾ ਨਹੀਂ ਟੇਕਣਾ, ਮੈਂ ਸ਼ਰੀਰਾਂ ਦੀ ਪੂਜਾ ਨਹੀਂ ਕਰਨੀ, ਮੈਂ ਸਿੱਖੀ ਅਸੂਲਾਂ 'ਚ ਜਿਉਣਾ, ਫਿਰ ਤੇ ਵੈਰਾਗ ਬਹੁਤ ਵੱਡਾ ਕੰਮ ਕਰਦਾ।
ਹੂੰ ਹੂੰ ਬਿਲਕੁਲ ਹੂੰ ਬਿਲਕੁਲ ਜੀ।
ਤੇ ਜੇ ਅਸੀਂ ਵੈਰਾਗ ਕਰਕੇ ਫਿਰ ਉੱਥੇ ਹੀ ਆਪਣਾ ਜੀਵਨ ਦਾ ਪੱਧਰ ਉਵੇਂ ਦਾ ਰੱਖਣਾ ਹੈ, ਤੇ ਫਿਰ ਮੈਂ ਸਮਝਦਾ ਵੀ ਵੈਰਾਗ ਦਾ ਵੀ ਬਹੁਤਾ ਲਾਭ ਨਹੀਂ ਹੈ।
ਹੂੰ
ਅਸਲ ਵਿੱਚ ਸਾਡੇ ਚੜ੍ਹਦੀ ਕਲਾ ਦੇ ਦਿਨ ਆ, ਇਹ ਸ਼ਹੀਦੀਆਂ ਸਾਨੂੰ ਜੋਸ਼ ਦਿੰਦੀਆਂ ਵਾ ਤੇ ਆਪਣੀ ਕੌਮ ਲਈ ਕੁਝ ਕਰਨ ਵਾਸਤੇ ਸਾਨੂੰ ਪ੍ਰੇਰਿਤ ਕਰਦੀਆਂ, ਆਪਣੇ ਹੱਕ ਲੈਣ ਲਈ ਸਿੱਖਿਆ ਦਿੰਦੀਆਂ।
ਹੂੰ ਹੂੰ ਜੀ। ਅਸਲ ਦੇ ਵਿੱਚ ਨਾ ਇੱਕ ਸਾਡੇ ਸਰੀਰ ਦੀ ਮਾਨਸਿਕਤਾ ਹੈ, ਕਿਉਂਕਿ ਅਸੀਂ ਵੀ ਬੱਚਿਆਂ ਵਾਲੇ ਆ। ਜਦੋਂ ਬੱਚਿਆਂ ਦਾ ਵਿਰਾਗ ਦੀ ਗੱਲਬਾਤ ਚੱਲਦੀ ਹੈ ਨਾ, ਜਦੋਂ ਸਾਹਿਬਜ਼ਾਦੇ ਕਹਿੰਦੇ ਵੀ ਯਾਰ ਜੱਫੀ ਪਾਉਣ ਨੂੰ ਜੀ ਕਰਦਾ ਵੱਡੇ ਵੀਰ ਹਨਾ, ਤੇ ਯਾਰ ਆਪ ਮੁਹਾਰੇ ਹੰਝੂ ਨਿਕਲ ਆਉਂਦੇ ਆ।
ਹਾਂ ਹਾਂਜੀ, ਹਾਂ ਬਿਲਕੁਲ। ਮੈਂ ਉਹੀ ਬੇਨਤੀ ਕੀਤੀ ਹੈ ਨਾ, ਇਸ ਵੈਰਾਗ ਨੂੰ ਸੰਭਾਲਿਆ ਜਾਵੇ, ਇਹਨੂੰ ਭਾਵਨਾ 'ਚ ਬਦਲਿਆ ਜਾਵੇ, ਇਹਨੂੰ ਸਦਾ ਚੇਤੇ।
ਹੂੰ
ਮੈਂ ਅੱਜ ਹੀ ਪੋਸਟ ਕੀਤਾ ਸੀ ਆਪਣੇ ਇੰਟਰਨੈਟ ਤੇ, ਆਪਣੀ ਵਾਲ ਤੇ, ਵੀ ਆਪਣੇ ਬੱਚਿਆਂ ਨੂੰ ਰੱਜ ਕੇ ਪਿਆਰ ਕਰਿਓ, ਪਰ ਇਹ ਗੱਲ ਜ਼ਰੂਰ ਯਾਦ ਰੱਖਿਓ ਕਿ ਇਹਨਾਂ ਬੱਚਿਆਂ ਤੋਂ ਕਿਸੇ ਨੇ ਆਪਣੇ ਚਾਰ ਪੁੱਤ ਵਾਰੇ, ਸੋ ਫਿਰ ਉਹ ਵੈਰਾਗ ਬਹੁਤ ਕੰਮ ਦਾ।
ਹੂੰ ਆ ਵਾਰੇ ਆ। ਬਿਲਕੁਲ ਬਿਲਕੁਲ, ਫੇਰ ਕੰਮ ਦਾ ਸਹੀ ਹੈ।
ਹਾਂ, ਜਿਵੇਂ ਹੁਣ ਤੁਸੀਂ ਵੇਖੋ ਵੀ ਹਰ ਚੀਜ਼ ਦਾ ਇੱਕ ਤਰੀਕਾ ਵਾ।
ਆ
ਹਾਂ, ਸੋ ਉਹ ਵੈਰਾਗ ਜਿਹੜਾ ਉਹਨੂੰ ਕਿਵੇਂ ਗੁਰਮਤ ਵਾਲੇ ਪਾਸੇ ਬਦਲਣਾ, ਵੀ ਉਹ ਵੈਰਾਗ ਸਾਨੂੰ ਬਾਣੀ ਪੜ੍ਹਨ ਵਾਲੇ ਪਾਸੇ ਲਾਵੇ, ਵੈਰਾਗ ਸਾਨੂੰ ਗੁਰਸਿੱਖੀ ਜੀਵਨ ਦਾ ਪੱਧਰ ਉੱਚਾ ਕਰਨ ਵਾਲੇ ਪਾਸੇ ਲਾਵੇ।
ਜੀ ਜੀ ਜੀ। ਇੱਕ ਅਖੀਰ ਵਿੱਚ ਸੰਗਤ, ਸਿੱਖ ਸੰਗਤਾਂ ਨੂੰ ਮੈਸੇਜ।
ਮੈਸੇਜ ਇਹੋ ਹੀ ਆ ਜੀ ਬਸ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਲੰਘ ਕੇ ਗਏ ਆ, ਦੇਸ਼ਾਂ ਵਿਦੇਸ਼ਾਂ 'ਚ ਵੱਡੇ ਪੱਧਰ ਤੇ ਸੰਗਤਾਂ ਨੇ ਮਨਾਏ ਆ।
ਹੂੰ। ਹੂੰ।
ਸੋ ਉਹੀ ਜਿਹੜੀ ਆਪਾਂ ਸ਼ੁਰੂ ਵਿੱਚ ਬੇਨਤੀ ਕੀਤੀ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਵੇ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ।
ਹੂੰ। ਹੂੰ।
ਯਤਨ ਕਰੋ, ਵੇਖੋ ਕਿ ਸਾਡੇ ਬੱਚਿਆਂ ਦੀ ਸ਼ਕਲ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨਾਲ ਮਿਲਦੀ ਹੈ। ਗੁਰਬਾਣੀ ਪੜ੍ਹੋ, ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥਾਂ ਨੂੰ ਪੜ੍ਹੋ, ਆਪਣੇ ਇਤਿਹਾਸ ਨੂੰ ਵਾਚਣ ਦਾ ਯਤਨ ਕਰੋ, ਚੰਗਾ ਜੀਵਨ ਬਤੀਤ ਕਰੋ।
ਹੂੰ। ਜੀ।
ਸੋ ਨੌਜਵਾਨ ਵੀਰ ਜੇ ਸੁਣਦੇ ਹੋਣ ਤੇ ਨਸ਼ਿਆਂ ਦਾ ਤਿਆਗ, ਕਿਉਂਕਿ ਅੱਜ ਨਸ਼ਾ ਜਿਹੜਾ ਵਾ ਉਹ ਬੜੇ ਰੂਪਾਂ ਦੇ ਵਿੱਚ ਆ ਚੁੱਕਾ ਵਾ।
ਹੂੰ। ਹੂੰ।
ਜ਼ਰੂਰੀ ਨਹੀਂ ਸਿੰਥੈਟਿਕ ਨਸ਼ਾ, ਸਾਡੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਨਸ਼ਾ ਜਾਂ ਹੋਰ ਵੀ ਨਸ਼ੇ ਜਿਹੜੇ ਆ ਗੁਪਤ ਤਰੀਕੇ ਨਾਲ ਮੈਂ ਸਮਝਦਾ ਵੀ ਨੌਜਵਾਨ ਆਦੀ ਹੋ ਰਹੇ ਆ।
ਜੀ। ਹੂੰ। ਹੂੰ। ਜੀ।
ਸੋ ਇਹੋ ਜਿਹੇ ਨਸ਼ੇ ਜਿਹੜੇ ਆ ਉਹ ਸਾਡੇ ਸਮਾਜ ਨੂੰ ਬਹੁਤ ਬੁਰੇ ਪਾਸੇ ਲਾ ਰਹੇ।
ਹੂੰ।
ਸੋ ਨੌਜਵਾਨ ਜਿਹੜੇ ਆ ਉਹ ਜਿ- ਜਿਸ ਕੌਮ ਦੇ ਨੌਜਵਾਨ ਤੰਦਰੁਸਤ, ਚੜ੍ਹਦੀ ਕਲਾ 'ਚ ਧਰਮ ਨਾਲ ਜੁੜੇ ਰਹਿਣਗੇ, ਉਹ ਕੌਮ ਉਨੀ ਤਰੱਕੀ ਕਰਦੀ ਹੈ।
ਹੂੰ।
ਸੋ ਇਹੀ ਸੁਨੇਹਾ ਹੈ ਸਾਰਿਆਂ ਦਾ, ਸਾਰਿਆਂ ਵਾਸਤੇ।
ਜੀ। ਜੀ। ਜੀ।
ਸੋ ਅਸੀਂ ਬੇਨਤੀ ਕਰ ਸਕਦੇ ਹਾਂ, ਕੋਈ ਉਪਦੇਸ਼ ਨਹੀਂ ਕਰ ਸਕਦੇ।
ਹੂੰ।
ਸੋ ਉਪਦੇਸ਼ ਗੁਰੂ ਦੀ ਬਾਣੀ ਦਾ ਹੈ।
ਹੂੰ।
ਸੋ Surkhab Tv ਦੀ ਸਮੁੱਚੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ। ਸੋ ਸੰਗਤ ਜੀ, ਅਹ, ਯੋਗੀ ਅੱਲਾ ਯਾਰ ਖਾਨ ਨੇ ਬੜਾ ਸੋਹਣਾ ਲਿਖਿਆ, ਅੱਲਾ ਕੀ ਕਸਮ ਨਾਨਕ ਨਾਨਕ ਕੀ ਸੌਗੰਧ ਹੈ, ਗੋਬਿੰਦ ਕੀ ਜਿਤਨੀ ਤਾਰੀਫ ਹੋ ਉਤਨੀ ਹੀ ਕਮ ਹੈ। ਤੇ ਗੁਰੂ ਸਾਹਿਬ ਦੀਆਂ ਜਿੰਨੀਆਂ ਵਡਿਆਈਆਂ ਕਰੀ ਜਾਈਏ ਓਨੀਆਂ ਹੀ ਥੋੜੀਆਂ ਨੇ, ਤੇ ਵਾਰ-ਵਾਰ ਮੈਸੇਜ ਦੇਣ ਦੀ ਤੇ ਲੋੜ ਹੀ ਨਾ ਪਵੇ, ਕਿਉਂਕਿ ਗੁਰੂ ਸਾਹਿਬ ਦਾ ਜੀਵਨ ਜਦੋਂ ਅਸੀਂ ਸੁਣਦੇ ਹਾਂ ਜਾਂ ਸਾਹਿਬਜ਼ਾਦਿਆਂ ਦੇ ਇਤਿਹਾਸ ਨੂੰ ਜਦੋਂ ਅਸੀਂ ਪੜ੍ਹਦੇ ਹਾਂ ਤੇ ਆਪ ਮੁਹਾਰੇ ਹੀ ਸਾਨੂੰ ਆਪ ਨੂੰ ਲੱਗਦਾ ਲੱਗਣਾ ਚਾਹੀਦਾ ਕਿ ਯਾਰ ਅਸੀਂ ਕਦੋਂ ਇਹਨਾਂ ਵਰਗੇ ਬਣਾਂਗੇ। ਤੇ ਇਹ ਗੱਲ ਬਿਲਕੁਲ ਆਪਣੇ ਦਿਲ ਚੋਂ ਕੱਢ ਦਿਓ ਕਿ ਉਹ ਗੁਰੂ ਦੇ ਪੁੱਤਰ ਸੀ ਤਾਂ ਕਰਕੇ ਕਮਾ ਗਏ। ਤੁਸੀਂ ਵੀ ਗੁਰੂ ਦੇ ਪੁੱਤਰ ਹੋ, ਕਿਉਂਕਿ ਗੁਰੂ ਸਾਹਿਬ ਨੇ ਤੁਹਾਨੂੰ ਹੀ ਆਪਣੀ ਪੁੱਤ ਕਹਿ ਕੇ ਨਵਾਜਿਆ। ਮੈਂ ਆਪਣੇ ਪੁੱਤਰਾਂ ਤੇ ਖਾਲਸੇ ਦੇ ਵਿੱਚ ਕੋਈ ਵੀ ਅੰਤਰ ਨਹੀਂ ਰੱਖਿਆ, ਮੈਂ ਓਨਾ ਹੀ ਪਿਆਰ ਆਪਣੇ ਪੁੱਤਰਾਂ ਨੂੰ ਕੀਤਾ ਜਿੰਨਾ ਆਪਣੇ ਖਾਲਸੇ ਨੂੰ ਪਿਆਰ ਕੀਤਾ। ਸੋ ਅੱਜ ਦੀ ਵੀਡੀਓ ਦੇ ਵਿੱਚ ਜੇ ਮੈਸੇਜ ਸਾਡਾ ਵਧੀਆ ਲੱਗਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਸਿੱਖ ਸੰਗਤਾਂ ਜਿਹੜੀਆਂ ਲਾਹਾ ਲੈ ਸਕਣ। ਵੇਖਦੇ ਰਹੋ Surkhab Tv. ਧੰਨਵਾਦ।